ਜੈਕਾਰਾ ਬਾਬਾ ਸ਼੍ਰੀ ਚੰਦ ਜੀ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਬਾਬਾ ਗੁਰਦਿੱਤਾ ਜੀ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਬਾਬਾ ਕਮਲੀਆ ਜੀ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਬਾਬਾ ਧਰਮਚੰਦ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਆਰਤੀ ਸ਼੍ਰੀ ਗੁਰੂ ਸ਼੍ਰੀ ਚੰਦਰ ਭਗਵਾਨ ਜੀ ਦੀ। ਹਰਿ ਓਮ ਜੈ ਸ਼੍ਰੀ
ਚੰਦਰ ਦੇਵਾ,
ਸੁਆਮੀ ਜੈ ਸ਼੍ਰੀ ਚੰਦਰ ਦੇਵਾ। ਸੁਰ ਨਰ ਮੁਨਿ ਜਨ ਧਿਆਵਤ, ਸੁਰ ਨਰ ਮੁਨਿ ਜਨ
ਧਿਆਵਤ,
ਸੰਤਨ ਕੇ ਸਹਿਬਾ।
ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਏ ਕਲ ਜੁਗ ਘੋਰ ਅੰਧਾਰ
ਦੇਖ ਕਰ
ਧਰਿਓ ਅਵਤਾਰਾ, ਸੁਆਮੀ ਧਰਿਓ ਅਵਤਾਰਾ। ਸ਼ੰਕਰ ਰੂਪ ਸਦਾ ਸ਼ਿਵ, ਸ਼ੰਕਰ ਰੂਪ ਸਦਾ ਸ਼ਿਵ, ਹਰਿ ਅਪਰੰਪਾਰਾ।
ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਜੋਗੀ ਸ਼ਬਦੂਤ ਸਦਾ ਤੁਮ ਬਾਲਕ ਬ੍ਰਹਮਚਾਰੀ, ਸੁਆਮੀ ਬਾਲਕ ਬ੍ਰਹਮਚਾਰੀ। ਵੇਖ ਉਦਾਸੀ ਨ ਚਾਲਕ, ਵੇਖ ਉਦਾਸੀ ਨ ਚਾਲਕ, ਮਹਿਮਾ ਅਤਿ ਭਾਰੀ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ। ਰਾਮਦਾਸ
ਗੁਰੂ ਅਰਜਨ ਸੋਢੀ ਕੁਲ ਭੂਸ਼ਣ, ਸੋਢੀ ਕੁਲ ਭੂਸ਼ਣ।
ਸੁਆਮੀ
ਸੇਵਤ ਚਰਨ ਤੁਮਾਰੇ, ਸੇਵਤ ਚਰਨ ਤੁਮਾਰੇ, ਮਿਟ ਗਏ ਸਭ ਦੂਸ਼ਣ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਰਿੱਧ
ਸਿੱਧ ਕੇ ਦਾਤਾ, ਭਗਤਨ ਕੇ ਤ੍ਰਾਤਾ,
ਸੁਆਮੀ ਭਗਤਨ ਕੇ
ਰੋਗ ਸੋਗ ਸਭ ਕਾਟੋ, ਰੋਗ ਸੋਗ ਸਭ ਕਾਟੋ, ਸ਼ਰਨੀ ਜੋ ਆਤਾ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ। ਭਗਤ ਗਿਰੀ ਸੰਨਿਆਸੀ ਚਰਨਾਂ ਵਿੱਚ ਗਿਰਿਓ, ਸੁਆਮੀ ਚਰਨਾਂ ਵਿੱਚ ਗਿਰਿਓ। ਕਾਟ ਦਿਓ ਸਭ ਬੰਧਨ, ਕਾਟ ਦਿਓ ਸਭ ਬੰਧਨ, ਸ਼ਿਸ਼ ਆਪਣਾ ਕਰਿਓ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ। ਦਾਸੀ ਕੇ ਮਾਲਕ ਪਾਲਕ ਦੁਖ ਗਾਲਕ, ਸੁਆਮੀ ਪਾਲਕ ਦੁਖ ਗਾਲਕ। ਆਚਾਰੀਆ ਸਿਰਦਾਰੀਆ, ਆਚਾਰੀਆ ਸਿਰਦਾਰੀਆ, ਜਗ ਕੇ ਸੰਚਾਲਕ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ। ਨੀਤੀ ਵੰਸ ਰਖਿਓ ਜਗ ਵੀਤਰ, ਕਿਰਪਾ ਕਰੋ ਭਾਰੀ, ਸੁਆਮੀ ਕਿਰਪਾ ਕਰੋ ਭਾਰੀ। ਧਰਮ ਚੰਦ ਉਪਦੇਸ਼ੋ, ਧਰਮ ਚੰਦ ਉਪਦੇਸ਼ੋ, ਜਾਮਾ ਬਲਿਹਾਰੀ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ। ਗੌਰ ਵਰਨ ਤਨ ਭਸਮੇ, ਕਾਨ ਮੇ ਸਜੇ ਮੁੰਦਰਾ, ਸੁਆਮੀ ਕਾਨ ਮੇ ਸਜੇ ਮੁੰਦਰਾ। ਬਾਵਰੀਆਂ ਸਿਰ ਸੋਭਤ, ਬਾਵਰੀਆਂ ਸਿਰ ਸੋਭਤ, ਭਿਖ ਕਰ ਜਗੀ ਉਤਰਾ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ। ਪਦਮਾਸਨ ਕੋ ਬਾਂਧ ਜੋਗ ਕੋ ਦਾਰੋ, ਸੁਆਮੀ ਜੋਗ ਕੋ ਦਾਰੋ। ਐਸੋ ਰੂਪ ਤਮਾਰੋ, ਐਸੋ ਰੂਪ ਤਮਾਰੋ, ਮਨ ਮੇ ਨਿਤ ਧਾਰੋ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਜੋ ਜਨ ਆਰਤੀ ਨਿਸ ਦਿਨ ਬਾਬਾ ਜੀ ਕੀ ਗਾਵੇ, ਸੁਆਮੀ ਬਾਬਾ ਜੀ ਕੀ ਗਾਵੇ। ਬਸੇ ਜੀ ਵੈਕੁੰਠ ਨਰ ਨਾਰੀ, ਬਸੇ ਜੀ ਵੈਕੁੰਠ ਨਰ ਨਾਰੀ, ਸਖ ਜਸ ਫਲ ਪਾਵੇ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ। ਰਾਮ ਨਰੈਣ ਨੇ ਆਰਤੀ ਬਾਬਾ ਜੀ ਕੀ ਸਾਜੀ, ਸੁਆਮੀ ਬਾਬਾ ਜੀ ਕੀ ਸਾਜੀ। ਬਾਲ ਜਤੀ ਸ਼੍ਰੀ ਚੰਦਰ ਜੀ, ਬਾਲ ਜਤੀ ਸ਼੍ਰੀ ਚੰਦਰ ਜੀ, ਜਨ ਪਰ ਰਹੋ ਰਾਜੀ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ। ਓਮ ਜੈ ਸ਼੍ਰੀ ਚੰਦਰ ਦੇਵਾ। ਸੁਆਮੀ ਜੈ ਸ਼੍ਰੀ ਚੰਦਰ ਦੇਵਾ। ਸੁਰ ਨਰ ਮੁਨਿ ਜਨ ਧਿਆਵਤ, ਸੁਰ ਨਰ ਮੁਨਿ ਜਨ ਧਿਆਵਤ, ਸੰਤਨ ਕੇ ਸਾਹਿਬ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਜੈਕਾਰਾ ਬਾਬਾ ਸ਼੍ਰੀ ਚੰਦ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਗੁਰਦਿੱਤਾ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਕਮਲੀਆ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਧਰਮ ਚੰਦ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਭ ਭਗਤਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਅਰਦਾਸ ਬੇਨਤੀ ਹੈ ਜੀ ਤੁਹਾਡਾ ਕਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਤੇਰੇ। ਕੋਈ ਨ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮੀ ਜਾਣੀ, ਨਾਨਕ ਦਾਸ ਸਦਾ ਗੁਰਬਾਣੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਬੋਲਣਾ ਜੀ ਸ੍ਰੀ ਵਾਹਿਗੁਰੂ।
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 ਵਾਹਿਗੁਰੂ ਵਾਹਿਗੁਰੂ।
ਮਿਹਰਬਾਨ ਮਿਹਰਬਾਨ ਸੱਚਾ ਸਾਹਿਬ ਮੇਰਾ ਮਿਹਰਬਾਨ, ਤੀਨੇ ਤਾਪ ਨਿਵਾਰਨ ਹਾਰਾ, ਦੁਖੰ ਕਾ ਸੁਖ ਰਾਸ, ਤਾ ਕੋ ਬਿਘਨ ਨਾ ਕੋ ਲਾਗੈ, ਜਨ ਕੀ ਪ੍ਰਭ ਅਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਕਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ
ਵਾਹਿਗੁਰੂ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ
ਵਾਹਿਗੁਰੂ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ
ਵਾਹਿਗੁਰੂ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ
ਵਾਹਿਗੁਰੂ ਜੀ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤੇ ਆਵੇ। ਚੇਤੇ ਆਵਣ ਕਾ ਸਦਕਾ ਸਭ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸ੍ਰੀ
ਵਾਹਿਗੁਰੂ ਜੀ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ ਹੋਵੇ। ਬੋਲੋ ਜੀ ਸ੍ਰੀ
ਵਾਹਿਗੁਰੂ ਜੀ।
ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਧੰਨ ਧੰਨ ਬਾਬਾ ਸ੍ਰੀ ਚੰਦਰ ਜੀ ਮਹਾਰਾਜ, ਧੰਨ ਧੰਨ ਬਾਬਾ ਕਮਲੀਆ ਜੀ ਮਹਾਰਾਜ, ਧੰਨ ਧੰਨ ਬਾਬਾ ਬਨਖੰਡੀ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਅਲਮਸਤ ਜੀ, ਧੰਨ ਧੰਨ ਬਾਬਾ ਫੂਲ ਸ਼ਾਹ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ। ਚਾਰ ਵੇਦ, ਚਾਰ ਧਾਮ, ਚਾਰ ਧੂਣੇ, ਛੇ ਬਖਸ਼ੀਸ਼, ਛੇ ਜਤੀ, ਖਟ ਸ਼ਾਸਤਰ, 22 ਵਾਰਾਂ, 24 ਅਵਤਾਰਾਂ ਜੀ ਕੇ ਚਰਨ ਕਮਲ ਕਾ ਧਿਆਨ ਧਰ ਕੇ ਬੋਲੋ ਜੀ ਸ੍ਰੀ
ਵਾਹਿਗੁਰੂ ਜੀ।
ਬ੍ਰਹਮੇ ਵਿਸ਼ਨੂੰ ਮਹੇਸ਼ ਭਗਵਾਨ ਸ਼੍ਰੀ ਰਾਮਚੰਦਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਸਰਬ ਦੇਵ ਦੇਵਤਾਵਾਂ ਜੀ ਕੇ ਚਰਨ ਕਮਲ ਕਾ ਧਿਆਨ ਧਰ ਕੇ ਬੋਲੋ ਜੀ ਸ੍ਰੀ
ਵਾਹਿਗੁਰੂ ਜੀ।
ਗੰਗਾ, ਜਮਨਾ, ਸਰਸਵਤੀ, ਗੋਦਾਵਰੀ, ਪ੍ਰਯਾਗਰਾਜ, ਅੰਨਪੂਰਨਾ, ਕਾਸ਼ੀ, ਗਿਆ, ਸਾਧੂ ਬੇਲਾ, ਨਗਰ ਠੱਠਾ, ਧੂਣਾ ਸਾਹਿਬ, ਸਮੂਹ ਤੀਰਥ ਸਥਾਨ ਜੀ ਕੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ
ਵਾਹਿਗੁਰੂ ਜੀ।
ਧੰਨ ਧੰਨ ਬਾਬਾ ਸ੍ਰੀ ਚੰਦਰ ਜੀ ਮਹਾਰਾਜ, ਧੰਨ ਧੰਨ ਬਾਬਾ ਕਮਲੀਆ ਜੀ ਮਹਾਰਾਜ, ਧੰਨ ਧੰਨ ਬਾਬਾ ਬਨਖੰਡੀ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਅਲਮਸਤ ਜੀ, ਧੰਨ ਧੰਨ ਬਾਬਾ ਬੂਛਾ ਜੀ। ਨਾ ਭੁੱਲੀ, ਨਾ ਭੁਲਾਵੀਂ, ਨਾ ਵਿਸਰੀ, ਨਾ ਵਿਸਾਰੀ, ਜਿੱਥੇ ਭਾਵੇ ਰੱਖੀ, ਜਿੱਥੇ ਭਾਵੇ ਨਾ ਰੱਖੀ, ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਰੱਖੀ ਸੱਚੇ ਪਾਤਸ਼ਾਹ ਜੀ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ ਸੱਚੇ ਪਾਤਸ਼ਾਹ। ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਧੰਨ ਧੰਨ ਬਾਬਾ ਸ੍ਰੀ ਚੰਦਰ ਜੀ ਮਹਾਰਾਜ, ਧੰਨ ਧੰਨ ਬਾਬਾ ਗੁਰਦਿੱਤਾ ਜੀ। ਆਪ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਧੂਣਾ ਸਾਹਿਬ ਜੀ ਵਿਖੇ ਆਪ ਜੀ ਦਾ ਓਟ ਆਸਰਾ ਲੈਣ ਵਾਸਤੇ ਸੱਚੇ ਪਾਤਸ਼ਾਹ ਜੋ ਮਾਈ ਭਾਈ ਤਿਲ ਫੁੱਲ ਲੈ ਕੇ ਹਾਜ਼ਰ ਹੋਏ, ਸਭ ਦੇ ਹਾਜ਼ਰੀਆਂ ਲੇਖੇ ਲਾਉਣੀਆਂ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਅੰਨ ਧਨ ਬਖਸ਼ਣਾ, ਨਾਮ ਧਨ ਬਖਸ਼ਣਾ, ਕਦਮ ਕਦਮ ਲੇਖੇ ਲਾਉਣਾ ਸੱਚੇ ਪਾਤਸ਼ਾਹ ਜੀ, ਸੁੱਖ ਬਖਸ਼ਣਾ, ਸ਼ਾਂਤੀ ਬਖਸ਼ਣੀ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਦਰ ਤੇ ਬਾਣੀ ਦੇ ਪ੍ਰਵਾਹ ਹੋਏ ਹਨ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਸੇਵਕਾਂ ਵੱਲੋਂ ਆਰਤੀ ਗਾਇਨ ਕੀਤੀ ਗਈ ਹੈ। ਬਾਣੀ ਪੜ੍ਹਦਿਆਂ, ਆਰਤੀ ਗਾਇਨ ਕਰਦਿਆਂ, ਸੇਵਾਦਾਰਾਂ ਤੋਂ ਸੇਵਾ ਕਰਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਹਨ। ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ, ਅੱਗੇ ਤੋਂ ਬੁੱਧੀ ਬਖਸ਼ਣੀ ਅਤੇ ਸ਼ੁੱਧ ਸੇਵਾ ਲੈਣੀ ਸੱਚੇ ਪਾਤਸ਼ਾਹ ਜੀ। ਹੇ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਹਜ਼ੂਰ ਜਿਨ੍ਹਾਂ ਗੁਰਮੁਖ ਪ੍ਰੇਮੀਆਂ ਵੱਲੋਂ ਪ੍ਰਸ਼ਾਦ ਅਤੇ ਹੋਰ ਭੇਟਾਵਾਂ ਭੇਟਾ ਕੀਤੀਆਂ ਗਈਆਂ ਹਨ, ਤਿੰਨਾਂ ਦੀ ਅਰਦਾਸ ਭੁੱਲ ਚੁੱਕ ਮਾਫ ਕਰਨੀ ਸੱਚੇ ਪਾਤਸ਼ਾਹ ਜੀ। ਸਮੂਹ ਸੰਗਤ ਨੂੰ ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦਾਨ ਬਖਸ਼ਣਾ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਹਜ਼ੂਰ ਕੜਾਹ ਪ੍ਰਸਾਦ ਦੀ ਦੇਗ ਸਾਜ ਕੇ ਹਾਜ਼ਰ ਸੱਚੇ ਪਾਤਸ਼ਾਹ ਜੀ। ਰੋਟ ਦਾ ਪ੍ਰਸਾਦ ਸਾਜ ਕੇ ਹਾਜ਼ਰ ਹੈ, ਪ੍ਰਸ਼ਾਦੇ ਦਾ ਥਾਲ ਸਾਜ ਕੇ ਹਾਜ਼ਰ ਹੈ ਸੱਚੇ ਪਾਤਸ਼ਾਹ ਜੀ। ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸਭ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਜੀ ਛਕੇ ਸੋ ਆਪ ਜੀ ਦਾ ਪਵਿੱਤਰ ਨਾਮ ਓਮ ਸ਼੍ਰੀ ਚੰਦਰੈ ਨਮः, ਓਮ ਸ਼੍ਰੀ ਚੰਦਰੈ ਨਮः, ਓਮ ਸ਼੍ਰੀ ਚੰਦਰੈ ਨਮः ਜਪੇ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਸਮਕਸ਼ ਇਸ ਸਮੇਂ ਸਮੂਹ ਸੰਗਤ ਦੀ ਅਰਦਾਸ ਭੁੱਲ ਚੁੱਕ ਮੁਆਫ, ਸੱਚਖੰਡ ਵਿੱਚ ਪ੍ਰਵਾਨ, ਬਿਰਦ ਕੀ ਲਾਜ, ਬਾਣੀ ਕੀ ਟੇਕ, ਸਾਧੂ ਕਾ ਸੰਗ, ਹਰੀ ਨਾਮ ਕਾ ਰੰਗ, ਭਜਨ ਬਾਣੀ ਦਾ ਪ੍ਰਕਾਸ਼, ਦੁੱਖਾਂ ਕਲੇਸ਼ਾਂ ਪਾਪਾਂ ਦਾ ਨਾਸ, ਅਸਥਾਨ ਮਕਾਨ ਬਸਤੀ ਖੇੜਾ ਆਬਾਦਾਨ, ਰਾਜਾ ਰਾਜ ਕਰੇ ਪ੍ਰਜਾ ਸੁਖੀ ਵਸੇ, ਅੜੇ ਸੋ ਝੜੇ, ਸਰਨ ਪਰੇ ਸੋ ਤਰੇ, ਜੋ ਜੀ ਆਵੇ ਸੋ ਰਾਜੀ ਜਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ, ਸੁੱਖ ਹੋਵੇ ਨਾਮ ਚਿੱਤ ਆਵੇ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲ ਸ਼੍ਰੀ ਚੰਦਰ ਗੁਰੂ ਮਹਾਰਾਜ ਕੀ ਜੈ। ਆਪੋ ਆਪਣੇ ਗੁਰੂ ਮਹਾਰਾਜ ਕੀ ਜੈ। ਸਭ ਸੰਤੋਂ ਕੀ ਜੈ। ਸਭ ਭਗਤੋਂ ਕੀ ਜੈ। ਨਗਰ ਖੇੜੇ ਦੀ ਜੈ। ਗਊ ਮਾਤਾ ਕੀ ਜੈ। ਗੰਗੇ ਮਈਆ ਕੀ ਜੈ। ਧਰਤੀ ਮਾਤਾ ਕੀ ਜੈ। ਸਰਸਵਤੀ ਮਈਆ ਕੀ ਜੈ। ਲਕਸ਼ਮੀ ਮਈਆ ਕੀ ਜੈ। ਸਨਾਤਨ ਧਰਮ ਕੀ ਜੈ। ਓਮ ਸ਼੍ਰੀ ਚੰਦਰੇ।
ਸਦਾ ਨਾਲੇ ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਵੇਖੜਾ ਤੇਰਾ ਕੀਆ ਮੀਠਾ ਲਾਗੇ, ਮੀਠਾ ਲਾਗੇ, ਮੀਠਾ ਲਾਗੇ, ਹਰਿ ਨਾਮ ਪਦਾਰਥ ਨਾਨਕ ਮਾ।
ਭੋਗ ਲਗੇ ਪ੍ਰਭੂ ਮੇਰਿਆ, ਤੈਨੂੰ ਭੋਗ ਲਗੇ, ਭੋਗ ਲਗੇ ਪ੍ਰਭੂ ਮੇਰਿਆ, ਹੁਣ ਤੈਨੂੰ ਭੋਗ ਲਗੇ। ਗਰੀਬ ਕਾ ਭੋਗ ਲਵਾਓ ਮੇਰੇ ਦਾਤਾ, ਗਰੀਬ ਕਾ ਭੋਗ ਲਵਾਓ ਮੇਰੇ ਦਾਤਾ, ਬਚੜੇ ਨੇ ਭੋਗ ਲਵਾਇਆ, ਹੁਣ ਤੈਨੂੰ ਭੋਗ ਲਗੇ, ਭੋਗ ਲਗੇ ਪ੍ਰਭੂ ਮੇਰਿਆ, ਹੁਣ ਤੈਨੂੰ ਭੋਗ ਲਗੇ। ਮੈਂ ਮਿੱਸਾ ਮਿੱਸਾ ਭੋਗ ਲਵਾਓ ਮੇਰੇ ਦਾਤਾ, ਮਿੱਸਾ ਮਿੱਸਾ ਭੋਗ ਲਵਾਓ ਮੇਰੇ ਦਾਤਾ, ਬਚੜੇ ਨੇ ਭੋਗ ਲਵਾਇਆ, ਹੁਣ ਤੈਨੂੰ ਭੋਗ ਲਗੇ, ਭੋਗ ਲਗੇ ਪ੍ਰਭੂ ਮੇਰਿਆ, ਹੁਣ ਤੈਨੂੰ ਭੋਗ ਲਗੇ। ਗਰੀਬ ਕਾ ਭੋਗ ਲਵਾਓ ਮੇਰੇ ਦਾਤਾ, ਗਰੀਬ ਕਾ ਭੋਗ ਲਵਾਓ ਮੇਰੇ ਦਾਤਾ,
ਬਚੜੇ ਨੇ ਭੋਗ ਲਵਾਇਆ, ਹੁਣ ਤੈਨੂੰ ਭੋਗ ਲਗੇ, ਭੋਗ ਲਗੇ ਪ੍ਰਭੂ ਮੇਰਿਆ, ਹੁਣ ਤੈਨੂੰ ਭੋਗ ਲਗੇ।
ਗਰਮ ਕੜਾਈ
ਦਾ ਭੋਗ ਲਵਾਓ, ਗਰਮ ਕੜਾਈ ਦਾ ਭੋਗ ਲਵਾਓ, ਬਚੜੇ ਨੇ ਭੋਗ ਲਵਾਇਆ, ਹੁਣ ਤੈਨੂੰ ਭੋਗ ਲਗੇ, ਭੋਗ ਲਗੇ ਪ੍ਰਭੂ ਮੇਰਿਆ, ਹੁਣ ਤੈਨੂੰ ਭੋਗ ਲਗੇ।
ਰੋਟ ਦਾ ਭੋਗ
ਲਵਾਓ ਮੇਰੇ ਦਾਤਾ, ਰੋਟ ਦਾ ਭੋਗ ਲਵਾਓ ਮੇਰੇ ਦਾਤਾ, ਬਚੜੇ ਨੇ ਭੋਗ ਲਵਾਇਆ, ਹੁਣ ਤੈਨੂੰ ਭੋਗ ਲਗੇ,
ਭੋਗ
ਲਗੇ ਪ੍ਰਭੂ ਮੇਰਿਆ, ਹੁਣ ਤੈਨੂੰ ਭੋਗ ਲਗੇ।
ਲੱਡੂਆਂ ਦਾ
ਭੋਗ ਲਵਾਓ ਮੇਰੇ ਦਾਤਾ, ਲੱਡੂਆਂ ਦਾ ਭੋਗ ਲਵਾਓ ਮੇਰੇ ਦਾਤਾ, ਬਚੜੇ ਨੇ ਭੋਗ ਲਵਾਇਆ, ਹੁਣ ਤੈਨੂੰ ਭੋਗ ਲਗੇ, ਭੋਗ ਲਗੇ ਪ੍ਰਭੂ ਮੇਰਿਆ, ਹੁਣ ਤੈਨੂੰ ਭੋਗ ਲਗੇ।
ਦੁੱਧ ਕਾ ਭੋਗ ਲਵਾਓ
ਮੇਰੇ ਦਾਤਾ, ਦੁੱਧ ਕਾ ਭੋਗ ਲਵਾਓ ਮੇਰੇ ਦਾਤਾ,
ਬਚੜੇ ਨੇ ਭੋਗ
ਲਵਾਇਆ, ਹੁਣ ਤੈਨੂੰ ਭੋਗ ਲਗੇ, ਭੋਗ ਲਗੇ ਪ੍ਰਭੂ ਮੇਰਿਆ, ਹੁਣ ਤੈਨੂੰ ਭੋਗ ਲਗੇ।
ਏ ਭੋਜਨ
ਜਾ ਕਿਉ ਪ੍ਰਭੂ ਏ ਅੰਮ੍ਰਿਤ ਹੋ ਜਾਏ,
ਅੰਮ੍ਰਿਤ ਭੋਜਨ ਖਾ
ਕੇ ਸਾਰੀ ਸੰਗਤ ਸਫਲ ਹੋ ਜਾਏ।
ਏ ਭੋਜਨ
ਜਾ ਕਿਉ ਪ੍ਰਭੂ ਏ ਅੰਮ੍ਰਿਤ ਹੋ ਜਾਏ,
ਅੰਮ੍ਰਿਤ ਭੋਜਨ ਖਾ ਕੇ
ਸਾਰੀ ਸੰਗਤ ਸਫਲ ਹੋ ਜਾਏ।
ਸੱਚੀ ਤੇਰੀ
ਜੋਤ ਹੈ ਸੱਚਾ ਹੀ ਦਰਬਾਰ,
ਬਖਸ਼ ਦੇ ਪ੍ਰਭੂ ਮੇਰਿਆ
ਤੇਰੇ ਬਚੜੇ ਭੁੱਲਣ ਹਾਰ।
ਸੱਚੀ
ਤੇਰੀ ਜੋਤ ਹੈ ਸੱਚਾ ਹੀ ਦਰਬਾਰ,
ਬਖਸ਼ ਦੇ ਪ੍ਰਭੂ ਮੇਰਿਆ
ਤੇਰੇ ਬਚੜੇ ਭੁੱਲਣ ਹਾਰ।
ਓਮ ਬ੍ਰਹਮੇ ਵਿਸ਼ਨੂੰ ਮਹੇਸ਼ ਗੰਗਾ ਜਮਨਾ ਸਰਸਵਤੀ ਤ੍ਰੈਣ ਪ੍ਰਣਵ ਓਮ ਪਵਿੱਤਰੋ ਪਵਿੱਤਰੋ ਸਰਵਾਸਤ੍ਰ ਚਤੁਰ ਸਰਵੇ ਸ਼ਾਂਤੀ। ਓਮ ਸੱਚਿਦਾਨੰਦ ਰੂਪੈ ਪੁੰਡਰੀਕਾਕਸ਼ ਸਰਵੇ ਨਮः।
ਓਮ ਸ਼੍ਰੀ ਚੰਦਰੇ ਨਮः। ਓਮ ਸ਼੍ਰੀ ਚੰਦਰੇ ਨਮः। ਓਮ ਸ਼੍ਰੀ ਚੰਦਰੇ ਨਮः। ਬਖਸ਼। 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 ਆ ਰੱਖੋ।
ਪਿੱਛੇ ਨੂੰ ਲੱਗ ਰਹੀ, ਪਿੱਛੇ ਨੂੰ ਲੱਗ ਰਹੀ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ, ਗੁਰੂ ਅਰਜਨ ਸਾਹਿਬ ਜੀ ਪਾਤਸ਼ਾਹ ਦੀ ਬਾਣੀ ਵਿੱਚ।